ਭਾਈ ਸੰਦੀਪ ਸਿੰਘ ਸੰਨੀ ਨੂੰ ਲੈ ਕੇ ਇੱਕ ਵਾਰ ਫਿਰ ਤੋਂ ਸਿੱਖ ਕੌਮ ਆ ਜਿਹੜੀ ਹੱਕ ਦੇ ਵਿੱਚ ਦਿਖਾਈ ਦੇ ਰਹੀ ਹੈ। ਸੁਖਜੀਤ ਸਿੰਘ ਖੋਸਾ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਧਮਕੀਆਂ ਦੇਣ ਵਾਲਿਆਂ ਨੂੰ ਜਿਹੜਾ ਕਿ ਸਿੱਧਾ ਜਵਾਬ ਦਿੱਤਾ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਕਿਸੇ ਭੁਲੇਖੇ ਦੇ ਵਿੱਚ ਨਾ ਰਹਿਓ ਤੇ ਅਸੀਂ ਸਾਰੇ ਭੁਲੇਖੇ ਵੀ ਕੱਢ ਦੇਵਾਂਗੇ। ਤੇ ਦੂਜੇ ਪਾਸੇ ਉੱਥੇ ਹੀ ਉਹਨਾਂ ਦਾ ਕਹਿਣਾ ਹੈ ਕਿ ਜੋ ਧਮਕੀਆਂ ਦੇ ਰਹੇ ਨੇ ਉਹ ਬਾਜ ਆ ਜਾਣ, ਸਰਕਾਰ ਇਹਨਾਂ ਨੂੰ ਨੱਥ ਪਾਵੇ, ਨਹੀਂ ਸਾਨੂੰ ਪਾਉਣੇ ਆਉਂਦੀ ਹੈ। ਤੇ ਜਿਸ ਤੋਂ ਬਾਅਦ ਹੁਣ ਭਾਈ ਸੰਦੀਪ ਸਿੰਘ ਸੰਨੀ ਦੇ ਹੱਕ ਦੇ ਵਿੱਚ ਖੋਸਾ ਨੇ ਇਹ ਬਿਆਨ ਦਿੱਤੇ ਨੇ। ਹੋਰ ਕੀ ਕੁਝ ਕਹਿਣਾ ਉਹਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਪਟਿਆਲੇ ਜੇਲ੍ਹ ਵਿੱਚ ਭਾਈ ਸੰਦੀਪ ਸਿੰਘ ਨਾਲ ਕੁੱਟਮਾਰ ਹੋਣ ਦੀਆਂ ਜਿਹੜੀਆਂ ਖਬਰਾਂ ਨਸ਼ਰ ਹੋਈਆਂ ਸੀ, ਉਸ ਤੋਂ ਬਾਅਦ ਪਟਿਆਲਾ ਜੇਲ੍ਹ ਮੂਹਰੇ ਧਰਨਾ ਵੀ ਲੱਗਾ। ਐਡਵੋਕੇਟਾਂ ਨੇ, ਮਨੁੱਖੀ ਅਧਿਕਾਰ ਸੰਗਠਨਾਂ ਨੇ, ਸਿੱਖ ਜਥੇਬੰਦੀਆਂ ਨੇ, ਬਹੁਤ ਲੰਬੀ ਚੌੜੀ ਸਾਰੀ ਤੁਸੀਂ ਇਹਦੇ ਉੱਤੇ ਸੋਸ਼ਲ ਮੀਡੀਆ ਤੇ ਸੁਣ ਚੁੱਕੇ ਹੋ। ਉਹਦੇ ਵਿੱਚੋਂ ਜਦੋਂ ਇੰਨਾ ਕੁਝ ਹੋਇਆ ਤੇ ਉਹਦੇ ਵਿੱਚੋਂ ਇੱਕ ਗੱਲ ਬਾਹਰ ਨਿਕਲ ਕੇ ਆਉਂਦੀ ਆ ਕਿ ਕੁਝ ਲੋਕਾਂ ਨੂੰ ਇਸ ਗੱਲ ਦੀ ਬਹੁਤ ਤਕਲੀਫ ਹੋਈ ਕਿ ਸੰਦੀਪ ਸਿੰਘ ਸੰਨੀ ਦੇ ਹੱਕ ਵਿੱਚ ਸਿੱਖ ਜਥੇਬੰਦੀਆਂ, ਹਿਊਮਨ ਰਾਈਟ ਤੇ ਹੋਰ ਜਿਹੜੇ ਮਨੁੱਖੀ ਅਧਿਕਾਰਾਂ ਵਾਲੇ ਲੋਕ ਆ, ਉਹ ਕਿਉਂ ਖੜੇ ਹੋਏ। ਤੇ ਕੁਝ ਲੋਕ ਜਿਹੜਾ ਪ੍ਰਾਪੋਗੰਡਾ ਕਰ ਰਹੇ ਨੇ ਕਿ ਸਨੀ ਅੱਤਵਾਦੀ ਹੈ, ਉਹਦੇ ਮਗਰ ਚੱਲਣ ਵਾਲੇ ਵੀ ਅੱਤਵਾਦੀ ਆ। ਮੈਂ ਦੱਸਣਾ ਚਾਹੁੰਦਾ ਕਿ ਅੱਤਵਾਦੀ ਉਸ ਸਮੇਂ ਦੀ ਸਰਕਾਰ ਸੀ, ਅੱਤਵਾਦੀ ਉਸ ਸਮੇਂ ਦਾ ਪ੍ਰਸ਼ਾਸਨ ਸੀ, ਜਿਹੜਾ ਸੂਬੇ ਦੇ ਅੱਜ ਪੋਸਟਰ ਚੱਕੀ ਫਿਰਦੇ ਆ ਤੇ ਜਿਹਨੂੰ ਇਹ ਦੇਸ਼ ਦਾ ਰਖਵਾਲਾ ਦੱਸਦੇ ਆ, ਦੇਸ਼ ਭਗਤ ਦੱਸਦੇ ਆ। ਉਹ ਆਪਣੀ ਜ਼ਬਾਨੋਂ, ਭਲਿਓ ਮਾਨਸੋ, ਆਪਣੀ ਜ਼ਬਾਨੋਂ ਕਹਿੰਦਾ ਸੀ ਮੈਂ ਸੂਬਾ ਸਰਹੰਦ ਆ। ਉਹ ਮੁਤੱਸਬੀ ਆ, ਉਹ ਜ਼ਕਰੀਆ ਖਾਨ ਸੀ। ਉਹਨੇ ਬਾਬੇ ਚਰਨ ਸਿੰਘ ਹੁਣਾਂ ਦੇ ਨਜ਼ਦੀਕੀ ਰਿਸ਼ਤੇਦਾਰ ਨੂੰ ਦੋ ਜੀਪਾਂ ਮਗਰ ਬੰਨ੍ਹ ਕੇ ਇੱਕ ਜੀਪ ਉਧਰ ਤੇ ਇੱਕ ਉਧਰ ਵਿਚਾਲਿਓਂ ਪਾੜ ਦਿੱਤਾ ਸੀ। ਬਾਬੇ ਚਰਨ ਸਿੰਘ ਹੁਣਾਂ ਨੂੰ ਸ਼ਹੀਦ ਕੀਤਾ, ਉਹਨਾਂ ਦੇ ਹੋਰ ਰਿਸ਼ਤੇਦਾਰ ਸ਼ਹੀਦ ਕੀਤੇ, ਅਨੇਕਾਂ ਨੌਜਵਾਨ ਉਹਨੇ ਸ਼ਹੀਦ ਕੀਤੇ, ਇੱਥੋਂ ਤੱਕ ਕਿ ਗੁਰੂ ਘਰਾਂ ਦੇ ਗੁਰਦੁਆਰਾ ਸਾਹਿਬ ਦੇ ਨਿਸ਼ਾਨ ਸਾਹਿਬ ਤੱਕ ਵੱਢ ਕੇ ਲੈ ਆਉਂਦਾ ਸੀ। ਬੁੱਚੜ ਅਫਸਰ ਨੂੰ ਦੁਨੀਆ ਦੀ ਅਦਾਲਤ ਨੇ, ਸੀਬੀਆਈ ਨੇ, ਵਾਹਿਗੁਰੂ, ਇੰਡੀਆ ਦੀ ਸੀਬੀਆਈ ਕੋਰਟ ਨੇ ਉਹਨੂੰ ਸਜ਼ਾ ਕਰਤੀ। ਇਹਦਾ ਮਤਲਬ ਉਹ ਦੋਸ਼ੀ ਆ। ਜਿਹੜਾ ਬੰਦਾ ਹੁਣ ਕੋਰਟ ਵੱਡੀ ਆ ਜਾਂ ਝੂਠੀ ਜਿਹੜੀ ਆਹ ਬਣਾਈ ਫਿਰਦੇ ਆ ਕੋਈ ਸ਼ਿਵਜੀ ਭਗਵਾਨ ਦੇ ਨਾਂ ਤੇ ਸ਼ਿਵ ਸੈਨਾ, ਉਹ ਸੱਚੇ ਲੋਕ ਆ। ਹੁਣ ਕੋਰਟ ਉਹਨੂੰ ਦੋਸ਼ੀ ਕਹਿੰਦੀ ਆ, ਇਹ ਦੇਸ਼ ਭਗਤ ਕਹਿੰਦੇ ਆ। ਇਹ ਕੋਰਟ ਦੀ ਵੀ ਤੌਹੀਨ ਆ। ਤੇ ਦੂਜੀ ਗੱਲ ਮੈਂ ਉਹਨਾਂ ਭੁਲੱਕੜਾਂ ਨੂੰ, ਟਪੂਸੀ ਮਾਰ ਮਹਿਕਮੇ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਇਹ ਨਾ ਸਮਝ ਲਿਓ ਕਿ ਸੰਦੀਪ ਸਿੰਘ ਦਾ ਪਰਿਵਾਰ ਕੱਲਾ ਜਾਂ ਸੰਦੀਪ ਸਿੰਘ ਕੱਲਾ, ਪੂਰਾ ਪੰਥ ਸੰਦੀਪ ਸਿੰਘ ਦੇ ਪਰਿਵਾਰ ਤੇ ਸੰਦੀਪ ਸਿੰਘ ਦੇ ਨਾਲ ਖੜਾ ਆ। ਕਿਤੇ ਭੁਲੇਖੇ 'ਚ ਨਾ ਆ ਜਾਇਓ। ਤੇ ਜਿਹੜੀ ਗੱਲ ਤੁਸੀਂ ਕਹਿੰਦੇ ਆ ਕਿ ਉਹਨੇ ਸੂਰੀ ਨੂੰ ਸਾਡੇ ਨੂੰ ਸ਼ਹੀਦ ਕੀਤਾ, ਸ਼ਹੀਦ ਨਹੀਂ ਕੀਤਾ ਸੀ, ਉਹਨੂੰ ਉਹਦੀਆਂ ਕਰਤੂਤਾਂ ਦਾ ਫਲ ਭੁਗਤਾਇਆ, ਕਿਉਂਕਿ ਉਹ ਹਰ ਸਿੱਖ ਦੀ, ਹਰ ਪੰਜਾਬੀ ਦੀ ਧੀ ਨੂੰ ਬਲਾਤਕਾਰ ਤੱਕ ਕਰਨ ਦੀਆਂ ਗੱਲਾਂ ਤੇ ਚੁੱਕ ਕੇ ਲਿਆਉਣ ਤੱਕ ਦੀਆਂ ਗੱਲਾਂ ਕਰਦਾ ਸੀ। ਉਦੋਂ ਤੁਹਾਡੀ ਜ਼ਮੀਰ ਮਰ ਗਈ ਸੀ। ਫੇਰ ਮੈਂ ਸਦਕੇ ਜਾਨਾ ਵਾਂ, ਮੈਂ ਉਹਨਾਂ ਵੀਰਾਂ ਨੂੰ ਸ਼ਾਬਾਸ਼ੀ ਦਿੰਦਾ ਵਾਂ ਕਿ ਜਿਹੜੇ ਇਨਸਾਫ ਪਸੰਦ ਹਿੰਦੂ ਵੀਰ ਆ, ਉਹਨਾਂ ਨੇ ਉਹਨੂੰ ਸੂਰੀ ਨੂੰ ਇੱਕ ਵਾਰੀ ਵੀ ਆਪਦਾ ਆਗੂ ਨਹੀਂ ਸੀ ਮੰਨਿਆ, ਨਾ ਅੱਜ ਮੰਨ ਰਹੇ ਆ।
ਉਹ ਦਰਿੰਦਾ ਸੀ, ਉਹਨੂੰ ਉਹਦੇ ਪਾਪਾਂ ਦਾ ਫਲ ਭੁਗਤਾਇਆ ਆ। ਤੇ ਜਿਹੜੇ ਹੁਣ ਛਿਟਕਟ ਪੁਟਕਲ ਆਹ ਨੂੰਦਰਾਂ ਛੀਂਦਰਾਂ ਜੀਆਂ ਬਹੁਤੀਆਂ ਗੱਲਾਂ ਕਰਦੀਆਂ ਫਿਰਦੀਆਂ, ਕਦੇ ਸੂਬੇ ਦੇ ਪੋਸਟਰ ਲੈ ਕੇ ਖੜਦੇ ਆ, ਕਦੇ ਕੁਛ ਕਰਦੇ ਆ। ਜੇ ਇੰਨਾ ਹੀ ਚੰਗਾ ਸੂਬਾ, ਤੁਸੀਂ ਆਪਦੇ ਘਰੇ ਉਹਦੇ ਪੋਸਟਰ ਲਾ ਲਓ, ਤੁਹਾਡੇ ਲਈ ਉਹ ਦੇਸ਼ ਭਗਤ ਹੋਊਗਾ, ਸਾਡੇ ਲਈ ਉਹ ਬੁੱਚੜ ਸੀ, ਹੈ ਤੇ ਰਹੂਗਾ। ਤੇ ਰਹੀ ਗੱਲ ਤੁਹਾਡੀ, ਤੁਸੀਂ ਬਾਜ ਆ ਜਾਓ, ਇਹ ਨਾ ਹੋਵੇ ਕੋਈ ਸੰਦੀਪ ਸੰਨੀ ਬਣ ਕੇ ਤੇ ਤੁਹਾਡੇ ਵੱਲ ਗੇੜਾ ਮਾਰ ਲਵੇ। ਇਸ ਗੱਲ ਨੂੰ ਸੰਕੋਚ ਕਰੋ। ਇੱਕ ਲੁਧਿਆਣੇ ਦੀ ਖੱਚ ਹੈ, ਜਿਹਨੂੰ ਆਪਦੀ ਦਸਤਾਰ ਦੀ ਵੀ ਕੋਈ ਕਦਰ ਨਹੀਂ, ਉਹ ਵੀ ਬਾਜ ਆਵੇ। ਸਮਾਂ ਰਹਿੰਦਿਆਂ ਸਰਕਾਰ ਇਹਨਾਂ ਲੋਕਾਂ ਦੇ ਨੱਥ ਪਾਵੇ ਜਿਹੜੇ ਲੋਕ ਪੰਜਾਬ ਦੀ ਸ਼ਾਂਤੀ ਨੂੰ ਖਰਾਬ ਕਰਨਾ ਚਾਹੁੰਦੇ, ਸ਼ਾਂਤ ਫਿਜ਼ਾ ਨੂੰ। ਸੋ ਸਿੱਖ ਕਿਸੇ ਤੇ ਵਾਧਾ ਨਹੀਂ ਕਰਦਾ। ਸਿੱਖ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦੇ ਭਲੇ ਦੇ ਕਨਸੈਪਟ ਤੇ ਜ਼ਿੰਦਗੀ ਜਿਉਂਦਾ ਆ। ਇਹ ਨਾ ਕਿਸੇ ਨੂੰ ਭੈ ਦਿੰਦਾ ਆ ਤੇ ਨਾ ਕਿਸੇ ਦਾ ਭੈ ਲੈਂਦਾ ਆ। ਸਾਡੇ ਵਾਸਤੇ ਧੀ ਹਿੰਦੂ ਦੀ ਹੋਵੇ, ਧੀ ਈਸਾਈ ਦੀ ਹੋਵੇ, ਧੀ ਸਿੱਖ ਦੀ ਹੋਵੇ, ਧੀ ਬੋਧੀ ਦੀ ਹੋਵੇ, ਜੈਨੀ ਦੀ ਹੋਵੇ, ਪਾਰਸੀ ਦੀ ਹੋਵੇ, ਸਾਡੀ ਆਪਣੀ ਧੀ। ਉਹਨਾਂ ਦੀ ਭੈਣ ਸਾਡੀ ਆਪਣੀ ਭੈਣ ਆ, ਉਹਨਾਂ ਦੀ ਮਾਂ ਸਾਡੀ ਆਪਣੀ ਮਾਂ ਆ। ਅਸੀਂ ਗੁਰੂ ਨਾਨਕ ਸਾਹਿਬ ਦੇ ਸਿੱਖ ਹਾਂ, ਅਸੀਂ ਕਿਸੇ ਦਾ ਬੁਰਾ ਨਹੀਂ ਲੋਚਦੇ, ਪਰ ਦੁਸ਼ਟ ਨੂੰ ਸੋਧਣ ਵਾਸਤੇ ਅਸੀਂ ਕਿਸੇ ਤੋਂ ਆਗਿਆ ਨਹੀਂ ਲੈਂਦੇ। ਸੋ ਇਸ ਕਰਕੇ ਜਿਹੜੇ ਲੋਕ ਬਾਂਦਰ ਟਪੂਸੀਆਂ ਮਾਰ ਰਹੇ ਆ, ਉਹ ਬਾਜ ਆ ਜਾਣ। ਸਾਨੂੰ ਪਤਾ ਆ ਕਿ ਸੰਦੀਪ ਸਿੰਘ ਸਨੀ ਦਾ ਕੌਮ ਵਿੱਚ ਕੀ ਰੁਤਬਾ ਆ। ਉਹ ਸਾਡੀ ਕੌਮ ਦਾ ਹੀਰਾ, ਉਹ ਸਾਡੀ ਕੌਮ ਦਾ ਹੀਰੋ, ਸਾਡੀ ਕੌਮ ਦਾ ਨਾਇਕ ਆ। ਤੇ ਜਿਹੜੇ ਇਹ ਪਿਛਲੱਗ ਗੱਲਾਂ ਕਰਦੇ ਫਿਰਦੇ ਨੇ, ਜਿਹੜੇ ਗਿੱਦੜ ਭਮਕੀਆਂ ਮਾਰਦੇ ਨੇ, ਉਹ ਬਾਜ ਆ ਜਾਣ ਤੇ ਸਮਾਂ ਰਹਿੰਦਿਆਂ ਸਰਕਾਰ ਇਹਨਾਂ ਨੂੰ ਨੱਥ ਪਾ ਲਵੇ, ਕਿਉਂਕਿ ਇਹ ਲੋਕ ਮਾਹੌਲ ਖਰਾਬ ਕਰਨ ਦੀ ਤਾਕ ਵਿੱਚ ਹਨ। ਸੰਦੀਪ ਸਨੀ ਦੇ ਹੱਕ ਵਿੱਚ ਜੋ ਕੁਝ ਵੀ ਹੋਇਆ, ਉਹ ਡੈਮੋਕ੍ਰੈਟਿਕ ਵੇ ਨਾਲ ਹੋਇਆ। ਉਹ ਸਾਡਾ ਸਾਡੀ ਹੱਕੀ ਮੰਗਾਂ ਮਨਾਉਣ ਵਾਸਤੇ, ਆਪਣੀਆਂ ਹੱਕੀ ਮੰਗਾਂ ਮਨਾਉਣ ਵਾਸਤੇ ਧਰਨਾ ਪ੍ਰਦਰਸ਼ਨ ਕਰਨਾ ਇਸ ਹਿੰਦੁਸਤਾਨ ਭਾਰਤ ਦੇਸ਼ ਦੇ ਕਨਸਟੀਟਿਊਸ਼ਨ ਦੀ ਮੱਦ ਆ, ਅਸੀਂ ਕਰ ਸਕਦੇ ਹਾਂ। ਤੇ ਆ ਜਿਹੜਾ ਸੋਸ਼ਲ ਮੀਡੀਆ ਦੇ ਉੱਤੇ ਬਿਆਨਬਾਜ਼ੀ ਕੀਤੀ ਜਾਂਦੀ ਆ, ਭੜਕਾਊ ਗੱਲਾਂ ਕੀਤੀਆਂ ਜਾਂਦੀਆਂ, ਉਹਨਾਂ ਦੇ ਉੱਤੇ ਸਰਕਾਰ ਸੁਚੇਤ ਹੋਵੇ, ਇਹੋ ਜਿਹੇ ਲੋਕਾਂ ਨੂੰ ਨੱਥ ਪਾਵੇ।